ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ ਡਾਕਟਰ ਹਰਨੀਤ ਕੌਰ ਤੇ ਅੱਜ ਮੈਂ ਇੱਕ ਤੀਜ ਦੇ ਫੰਕਸ਼ਨ ਤੋਂ ਆਈ ਹਾਂ ਤੇ ਉਸ ਤੋਂ ਆਉਣ ਤੋਂ ਬਾਅਦ ਮੈਂ ਸੋਚਿਆ ਕਿ ਕਿਉਂ ਨਾ ਇਸ ਪੰਜਾਬੀ ਲੁੱਕ ਦੇ ਵਿੱਚ ਹੀ ਵੀਡੀਓ ਬਣਾਈ ਜਾਵੇ। ਭਾਵੇਂ ਮੇਰੀ ਵੀਡੀਓਜ਼ ਮੈਡੀਕਲ ਰਿਲੇਟਡ ਹੁੰਦੀਆਂ, ਬਟ ਡਾਕਟਰ ਵੀ ਇਨਸਾਨ ਹੁੰਦੇ, ਡਾਕਟਰਾਂ ਦੀ ਜ਼ਿੰਦਗੀ 'ਚ ਵੀ ਖੁਸ਼ੀਆਂ, ਗਮੀਆਂ, ਤਿਉਹਾਰ ਚੱਲਦੇ ਹੈ। ਸੋ ਅੱਜ ਮੈਂ ਤੀਜ ਦੇ ਤਿਉਹਾਰ ਦੇ ਹਿਸਾਬ ਨਾਲ ਤਿਆਰ ਹੋਈ ਸੀਗੀ, ਪਰ ਮੇਰੇ ਪੁਆਇੰਟ ਪੂਰੇ ਨਹੀਂ ਬਣੇ, ਇਸ ਲਈ ਮੈਂ ਤੀਜ ਕੁਈਨ ਨਹੀਂ ਬਣ ਪਾਈ। ਪਰ ਜੇ ਤੁਹਾਨੂੰ ਵਧੀਆ ਲੱਗ ਰਿਹਾ ਹੈ ਮੇਰਾ ਤਿਆਰ ਹੋਣਾ ਇਦਾਂ, ਤਾਂ ਜ਼ਰੂਰ ਕਮੈਂਟ ਕਰਕੇ ਦੱਸਣਾ ਮੈਂ ਕਿੱਦਾਂ ਲੱਗ ਰਹੀ ਹਾਂ। ਚਲੋ ਹੁਣ ਆਪਾਂ ਵਧਦੇ ਹਾਂ ਆਪਣੀ ਮੇਨ ਟੌਪਿਕ ਤੇ। ਵੀਡੀਓ ਇੱਕ ਇਹੋ ਜਿਹੀ ਗੋਲੀ ਜੋ ਤੁਹਾਨੂੰ ਡਾਕਟਰ ਨੇ ਕਦੀ ਨਾ ਕਦੀ ਕਿਸੇ ਨਾ ਕਿਸੇ ਜਗ੍ਹਾ ਤੇ ਕਿਸੇ ਨਾ ਕਿਸੇ ਟਾਈਮ ਤੇ ਤੁਹਾਨੂੰ ਦਿੱਤੀ ਹੋਊਗੀ, ਇਹ ਕਹਿ ਕੇ ਕਿ ਇਹਨੂੰ ਰੋਟੀ ਤੋਂ ਪਹਿਲਾਂ ਖਾਣਾ ਹੈ ਤਾਂ ਕਿ ਇਹਦੇ ਨਾਲ ਤੁਹਾਡਾ ਤੇਜ਼ਾਬ ਨਾ ਬਣੇ, ਤੁਹਾਨੂੰ ਐਸਿਡਿਟੀ ਨਾ ਹੋਵੇ। ਜੇ ਤੁਹਾਨੂੰ ਵਾਰ-ਵਾਰ ਰੋਟੀ ਖਾਣ ਤੋਂ ਬਾਅਦ ਹਾਰਟ ਬਰਨ, ਮਾਨੇ ਕਿ ਇੱਥੇ ਜਲਨ ਜੀ ਹੁੰਦੀ, ਬਹੁਤ ਜ਼ਿਆਦਾ ਜਲਨ ਦੀ ਗੋਲੀ ਆਪਾਂ ਕਹਿ ਦਿੰਦੇ ਹਾਂ, ਤੇਜ਼ਾਬ ਦੀ ਗੋਲੀ ਕਹਿ ਦਿੰਦੇ ਹਾਂ, ਐਸਿਡ ਦੀ ਗੋਲੀ ਕਹਿ ਦਿੰਦੇ ਹਾਂ, ਐਸਿਡ ਰਿਫਲਕਸ ਨਾ ਹੋਵੇ, ਉਹਦੇ ਲਈ ਬਹੁਤ ਕਾਮਨ ਇਹ ਦਵਾਈ ਪੰਜਾਬ 'ਚ ਸਾਰੇ ਹੀ ਡਿਸਪੈਂਸਰੀਆਂ ਤੇ ਡਾਕਟਰਸ ਤੋਂ ਹਰ ਜਗ੍ਹਾ ਤੁਹਾਨੂੰ ਮਿਲ ਜਾਂਦੀ ਹੈ। ਅਗਰ ਤੁਸੀਂ ਕੋਈ ਬੀਪੀ ਸ਼ੂਗਰ ਦੀ ਵੀ ਦਵਾਈ ਖਾਂਦੇ ਹੋ ਤਾਂ ਵੀ ਤੁਹਾਨੂੰ ਡਾਕਟਰ ਦਵਾਈ ਦੇ ਦੂਗਾ, ਕਿਉਂਕਿ ਜ਼ਿਆਦਾ ਦਵਾਈਆਂ ਖਾਣ ਨਾਲ ਵੀ ਤੇਜ਼ਾਬ ਜ਼ਿਆਦਾ ਬਣਦਾ ਹੈ। ਇਸ ਕਰਕੇ ਦਵਾਈ ਦਿੱਤੀ ਜਾਂਦੀ ਹੈ ਕਿ ਤੁਸੀਂ ਇਹ ਖਾਲੀ ਪੇਟ ਖਾਇਆ ਕਰੋ ਤਾਂ ਕਿ ਤੁਹਾਡਾ ਤੇਜ਼ਾਬ ਨਾ ਬਣੇ। ਹੁਣ ਇਹ ਦਵਾਈ ਹਰ ਕੋਈ ਯੂਜ਼ ਕਰ ਸਕਦਾ ਹੈ। ਜਿਹੜੇ ਲੋਕ ਬਹੁਤ ਜ਼ਿਆਦਾ ਬਾਹਰਲਾ ਖਾਣਾ ਖਾਂਦੇ ਹੈ ਔਰ ਅਵੋਇਡ ਨਹੀਂ ਕਰ ਸਕਦੇ, ਉਹ ਤਾਂ ਆਪਣੇ ਕੋਲ ਹਮੇਸ਼ਾ ਇਹਨੂੰ ਰੱਖਦੇ ਹੀ ਔਰ ਰੱਖਣਾ ਵੀ ਚਾਹੀਦਾ, ਕਿਉਂਕਿ ਇਲਾਜ ਇਹੀ ਹੈ। ਪਰ ਜਿਹੜੇ ਲੋਕ ਬੇਫਾਲਤੂ ਚ ਇਹਨੂੰ ਯੂਜ਼ ਕਰ ਰਹੇ ਹੈ, ਜਿਨ੍ਹਾਂ ਦਾ ਇਲਾਜ ਬਿਨਾਂ ਗੋਲੀ ਖਾਧਿਆਂ ਹੋ ਸਕਦਾ, ਇਹ ਵੀਡੀਓ ਉਹਨਾਂ ਲਈ ਹੈ। ਸੋ ਧਿਆਨ ਨਾਲ ਮੇਰੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਨਾ। ਅਸੀਂ ਗੱਲ ਕਰ ਰਹੇ ਹਾਂ ਪੈਂਟੋਪ੍ਰਾਜ਼ੋਲ, ਈਸੋਮੋਪ੍ਰਾਜ਼ੋਲ, ਰੈਬੇਪ੍ਰਾਜ਼ੋਲ। ਇਹ ਤੁਸੀਂ ਪੱਕਾ ਆਪਣੀ ਇੱਕ ਵਾਰ ਚੈੱਕ ਕਰ ਲਓ, ਜੇ ਇਹਨਾਂ 'ਚੋਂ ਕੋਈ ਵੀ ਸਾਲਟ ਤੁਹਾਡੀ ਦਵਾਈਆਂ 'ਚ ਹੈ ਜਿਹੜਾ ਤੁਹਾਨੂੰ ਤੇਜ਼ਾਬ ਐਸਿਡ ਲਈ ਦਿੱਤਾ ਜਾਂਦਾ ਹੈ ਔਰ ਤੁਸੀਂ ਇਹਨੂੰ ਬਹੁਤ ਸਮੇਂ ਤੋਂ ਲੈ ਰਹੇ ਹੋ, ਤਾਂ ਤੁਹਾਡੀ ਇਹ ਦਵਾਈ ਘਟ ਸਕਦੀ ਹੈ, ਛੁੱਟ ਸਕਦੀ ਹੈ, ਜੇ ਤੁਸੀਂ ਅ ਦੋ ਤਿੰਨ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਨਾ, ਇਹਨਾਂ ਦਾ ਖਿਆਲ ਰੱਖੋ। ਸਭ ਤੋਂ ਪਹਿਲੀ ਚੀਜ਼ ਹੈ, ਤੁਸੀਂ ਅੱਜ ਤੋਂ ਹੀ ਪੱਤੀ ਦਾ ਸੇਵਨ ਬੰਦ ਕਰ ਦਿਓ ਤੇ ਜੇ ਕਾਫੀ ਲੈਂਦੇ ਹੋ, ਕਾਫੀ ਦਾ ਸੇਵਨ ਬੰਦ ਕਰ ਦਿਓ। ਜੀ ਹਾਂ, ਬੰਦ, ਘਟਾਣੀ ਨਹੀਂ ਹੈ। ਇਹ ਨਹੀਂ ਮੈਂ ਚਾਰ ਕੱਪ ਪੀਂਦੀ ਆ ਤੇ ਹੁਣ ਮੈਂ ਦੋ ਕੱਪ ਕਰ ਲਾਂ, ਹਨਾ, ਮੈਂ ਤਾਂ ਜੀ ਛੇ ਸੱਤ ਕੱਪ ਪੀ ਲੈਣਾ ਤੇ ਹੁਣ ਮੈਂ ਇੱਕ ਦੋ ਪੀ ਲਿਆ ਕਰਾਂਗਾ, ਜਾਂ ਪੱਤੀ ਘੱਟ ਪਾ ਲਾਂ ਜਾਂ ਦੁੱਧ 'ਚ ਪੱਤੀ ਪਾ ਲਾਂ। ਤੁਸੀਂ ਪੱਤੀ ਲੈਣੀ ਹੀ ਨਹੀਂ ਹੈ। ਬਹੁਤ ਲੋਕ ਕਹਿਣਗੇ ਪੱਤੀ ਛੱਡਣ ਤੇ ਸਾਡਾ ਸਿਰ ਦੁਖੂਗਾ, ਸਾਡੇ ਤੋਂ ਕੰਮ ਨਹੀਂ ਹੋਊਗਾ, ਸਾਨੂੰ ਨੀਂਦ ਆਈ ਜਾਊਗੀ। ਕੋਈ ਗੱਲ ਨਹੀਂ।
ਇਸ ਪੁਆਇੰਟ ਤੇ ਆ ਕੇ ਐਡੀਟਿੰਗ ਕਰਦੇ ਵਕਤ ਮੈਨੂੰ ਰਿਅਲਾਈਜ਼ ਹੋਇਆ ਕਿ ਮੇਰੀ ਵੀਡੀਓ ਬਸ ਇੱਥੋਂ ਤੱਕ ਰਿਕਾਰਡ ਹੋਈ ਹੈ। ਇਸ ਤੋਂ ਇਲਾਵਾ ਜਿਹੜੀ ਵੀਡੀਓਜ਼ ਮੈਂ ਆਪੇ ਇਕੱਲੀ ਬੋਲੀ ਗਈ, ਰਿਕਾਰਡ ਵੀ ਨਹੀਂ ਹੋਈ। ਅਗਲੀ ਵੀਡੀਓ ਜਲਦੀ ਹੀ ਪੋਸਟ ਕਰੂੰਗੀ।